ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਚੀਆਂ ਖੁਚੀਆਂ ਰੋਟੀਆਂ ਤੇ ਇੱਕ ਰੈਸਿਪੀ ਬਣਾਵਾਂਗੇ, ਬਿਲਕੁਲ ਸੌਖੇ ਤਰੀਕੇ ਦੇ ਨਾਲ ਬਣਾਵਾਂਗੇ। ਜਿਹੜੀਆਂ ਆਪਾਂ ਰਾਤ ਦੀਆਂ ਰੋਟੀਆਂ ਵੱਧ ਪਕਾ ਲੈਂਦੇ ਹੈਗੇ, ਜੇ ਹਨਾ ਉਹ ਬਚ ਜਾਂਦੀਆਂ ਨੇ ਤਾਂ ਆਪਾਂ ਸੁੱਟ ਦਿੰਦੇ ਹਾਂ, ਤਾਂ ਉਹਨਾਂ ਨੂੰ ਸੁੱਟਣਾ ਨਹੀਂ ਚਾਹੀਦਾ, ਅੰਨ ਦੀ ਬਰਬਾਦੀ ਨਹੀਂ ਕਰਨੀ ਚਾਹੀਦੀ। ਇਹ ਵੀਡੀਓ ਵੇਖ ਕੇ ਜਿਹੜੀ ਰੈਸਿਪੀ ਹੈਗੀ ਹੈ ਤੁਸੀਂ ਬਣਾ ਕੇ ਖਾ ਸਕਦੇ ਹੋ, ਨਾਲੇ ਤੁਹਾਡੇ ਸਾਰੇ ਪਰਿਵਾਰ ਨੂੰ ਵੀ ਪਸੰਦ ਆਊਗੀ। ਜੇਕਰ ਜੇ ਕੋਈ ਰੋਟੀਆਂ ਵੱਧ ਨਹੀਂ ਪਕਾਉਂਦਾ ਤਾਂ ਇਹ ਰੈਸਿਪੀ ਵੇਖ ਕੇ ਰੋਟੀ ਆ ਜਿਹੜੀ ਉਹ ਜਾਣ ਬੁੱਝ ਕੇ ਵੱਧ ਪਕਾਉਣ ਲੱਗ ਜੂਗਾ। ਤਾਂ ਆਪਣੀ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਇਹ ਰੈਸਿਪੀ ਬਣਾਉਣ ਦੇ ਲਈ ਸਾਰਿਆਂ ਨੂੰ ਪਹਿਲਾਂ ਆਪਾਂ ਜਿਹੜੀ ਸਵੇਰ ਦੀ ਰੋਟੀ ਬਚੀ ਸੀ ਇੱਕ ਰੋਟੀ ਲੈ ਲਈ। ਇਹ ਤੋਂ ਬਾਅਦ ਆਪਾਂ ਜਿਹੜੇ ਪਿਆਜ਼ ਲੈਤੇ ਨੇਗੇ, ਫਿਰ ਇੱਕ ਆਪਾਂ ਮੈਦੇ ਦੇ ਦੋ ਕੱਪ ਪਾਏ ਹੈਗੇ, ਇੱਕ ਆਪਾਂ ਤਿੰਨ ਆਲੂ ਉਬਾਲੇ ਹੈਗੇ ਤੇ ਧਨੀਆ ਤੇ ਹਰੀਆਂ ਮਿਰਚਾਂ ਤੇ ਜਿਹੜੇ ਮਸਾਲੇ ਨੇ ਇਹ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ। ਇਹਨਾਂ ਦੀ ਵਰਤੋਂ ਕਰਕੇ ਜਿਹੜੀ ਆਪਾਂ ਰੈਸਿਪੀ ਹੈਗੀ ਉਹ ਬਣਾਵਾਂਗੇ। ਹੁਣ ਜਿਹੜੀ ਆਪਾਂ ਰੋਟੀ ਹੈਗੀ ਉਹਨੂੰ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ। ਇਹ ਤੋਂ ਬਾਅਦ ਜਿਹੜੇ ਆ ਰੋਟੀ ਦੇ ਖੂੰਜੇ ਆ ਇਹ ਆਪਾਂ ਨੂੰ ਬਾਹਰ ਕੱਢ ਦਾਂਗੇ, ਇਹਨਾਂ ਦੀ ਆਪਾਂ ਵਰਤੋਂ ਨਹੀਂ ਕਰਦੇ। ਰੋਟੀ ਆਪਾਂ ਇਸ ਤਰੀਕੇ ਦੇ ਨਾਲ ਜਿਹੜੀ ਕੱਟ ਲਈ। ਜਿਹੜੇ ਆਪਾਂ ਤਿੰਨ ਆਲੂ ਉਬਾਲੇ ਸੀਗੇ ਉਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਸਰੋਂ ਦੇ ਤੇਲ ਦੀ ਵਰਤੋਂ ਕੀਤੀ, ਤੁਸੀਂ ਰਿਫਾਈਂਡ ਤੇਲ ਦੀ ਵਰਤੋਂ ਵੀ ਕਰ ਸਕਦੇ। ਇਹਦੇ ਵਿੱਚ ਆਪਾਂ ਥੋੜਾ ਜਿਹਾ ਜੀਰਾ ਪਾ ਦਾਂਗੇ। ਜੀਰਾ ਪਾਉਣ ਤੋਂ ਬਾਅਦ ਜਿਹੜਾ ਆਪਾਂ ਪਿਆਜ਼ ਕੱਟਿਆ ਸੀਗਾ ਉਹਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਪਕਾ ਲਾਂਗੇ। ਹਲਕਾ ਬਰਾਊਨ ਹੋਣ ਤੱਕ ਆਪਾਂ ਇਹਨੂੰ ਭੁੰਨੀ ਜਾਵਾਂਗੇ। ਹੁਣ ਆਪਾਂ ਜਿਹੜੀਆਂ ਇਹਦੇ 'ਚ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਚੀਰੀਆਂ ਸੀਗੀਆਂ ਉਹ ਵਿੱਚ ਪਾ ਦਾਂਗੇ। ਜਿਹੜੇ ਆਪਣੇ ਪਿਆਜ਼ ਸੀਗੇ ਉਹ ਭੁੰਨੇ ਗਏ। ਹੁਣ ਆਪਾਂ ਇਹਦੇ ਵਿੱਚ ਜਿਹੜਾ ਨੂਣ ਮਿਰਚ ਸੀਗਾ ਉਹ ਆਪਾਂ ਐਡ ਕਰ ਦਾਂਗੇ। ਆਪਾਂ ਅੱਧਾ ਚਮਚਾ ਇਹਦੇ ਵਿੱਚ ਮਿਰਚਾਂ ਦਾ ਲੈਤਾ ਗਾ, ਅੱਧਾ ਚਮਚੀ ਆਪਾਂ ਨਮਕ ਦਾ ਲੈਤਾ, ਅੱਧਾ ਚਮਚੀ ਆਪਾਂ ਗਰਮ ਮਸਾਲੇ ਦਾ ਲੈਤਾ, ਅੱਧਾ ਚਮਚੀ ਆਪਾਂ ਹਲਦੀ ਦਾ ਲੈਤਾ ਗਾ। ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਜਿਹੜੇ ਆਪਾਂ ਆਲੂ ਸੀਗੇ ਉਹ ਮੈਸ਼ ਕੀਤੇ ਸੀ ਉਹਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ। ਇਹਨਾਂ ਦੇ ਵਿੱਚ ਜਿਹੜੇ ਆਪਾਂ ਆਲੂ ਸੀਗੇ ਉਹ ਚੰਗੀ ਤਰ੍ਹਾਂ ਮਿਕਸ ਕਰਤੇ। ਜਿਹੜਾ ਆਪਾਂ ਧਨੀਆ ਗਾ ਉਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਅੱਗ ਜਦੋਂ ਆਪਾਂ ਵੀ ਚੁੱਲ੍ਹੇ ਤੇ ਬਣਾਉਣਾ ਤਾਂ ਜਿਹੜੀ ਅੱਗ ਆ ਗਈ ਉਹ ਘੱਟ ਰੱਖਣੀ ਆ। ਹੁਣ ਜਿਹੜਾ ਆਪਣਾ ਇਹ ਮਿਕਸਚਰ ਸੀਗਾ ਉਹ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਅਗਲਾ ਸਟੈਪ ਆ ਜਿਹੜਾ ਮੈਦੇ ਦਾ ਘੋਲ ਤਿਆਰ ਕਰਾਂਗੇ। ਹੁਣ ਜਿਹੜੇ ਆਪਾਂ ਦੋ ਕੱਪ ਮੈਦੇ ਦੇ ਲੈ ਲਏ ਸੀਗੇ ਇਹਦੇ ਵਿੱਚ ਆਪਾਂ ਠੰਡਾ ਪਾਣੀ ਮਿਕਸ ਕਰ ਦਾਂਗੇ। ਤੁਸੀਂ ਇਹਦੇ ਵਿੱਚ ਜੇ ਤੁਹਾਨੂੰ ਉਹਨਾਂ ਦੇ ਵਿੱਚ ਨੂਣ ਮਿਰਚ ਘੱਟ ਲੱਗਦਾ ਗਾ, ਜਿਹੜੀ ਆਪਾਂ ਸਟਫਿੰਗ ਬਣਾਈ ਹੈਗੀ, ਤਾਂ ਤੁਸੀਂ ਇਹਦੇ ਵਿੱਚ ਨੂਣ ਮਿਰਚ ਪਾ ਸਕਦੇ ਹੋ। ਮੈਨੂੰ ਉਹਦੇ 'ਚ ਸਹੀ ਲੱਗਿਆ ਤਾਂ ਮੈਂ ਇਹਦੇ ਵਿੱਚ ਨੂਣ ਮਿਰਚ ਜਿਹੜਾ ਨਹੀਂ ਪਾਇਆ। ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਜਿਹੜਾ ਇਹਦਾ ਘੋਲ ਹੈਗਾ ਉਹ ਪਤਲਾ ਨਹੀਂ ਬਾਹਲਾ ਹੋਣਾ ਚਾਹੀਦਾ ਤੇ ਨਾ ਹੀ ਬਾਹਲਾ ਸੰਘਣਾ ਹੋਣਾ ਚਾਹੀਦਾ। ਜਿਹੜਾ ਆਪਾਂ ਮੈਦੇ ਦਾ ਘੋਲ ਬਣਾਇਆ ਹੈਗਾ ਉਹ ਨਾ ਹੀ ਬਾਹਲਾ ਪਤਲਾ ਗਾ ਤੇ ਨਾ ਹੀ ਬਾਹਲਾ ਸੰਘਣਾ ਗਾ। ਇਸ ਤਰ੍ਹਾਂ ਜਿਹੜਾ ਤੁਸੀਂ ਮੈਦੇ ਦਾ ਘੋਲ ਹੈਗਾ ਉਹ ਤਿਆਰ ਕਰ ਲਿਓ। ਜਿਹੜੀ ਆਪਾਂ ਸਟਫਿੰਗ ਬਣਾਈ ਹੈ ਇਹਦੇ ਵਿੱਚ ਇੱਕ ਆਪਾਂ ਨਿੰਬੂ ਨਿਚੋੜ ਦਾਂਗੇ। ਨਿੰਬੂ ਨਿਚੋੜਨ ਦੇ ਨਾਲ ਜਿਹੜਾ ਇਹਦੇ ਟੇਸਟ ਹੈਗਾ ਉਹ ਬਿਲਕੁਲ ਵਧੀਆ ਆਊਗਾ। ਇਹਦੇ ਵਿੱਚ ਆਪਾਂ ਜਿਹੜੇ ਕ੍ਰਿਸਪੀ ਬਣਾਉਣ ਦੇ ਲਈ ਆਪਾਂ ਇਹ ਜਿਹੜੇ ਬ੍ਰੈਡ ਕ੍ਰਮ ਆ ਉਹਦੀ ਵਰਤੋਂ ਕਰਾਂਗੇ। ਜੇ ਤੁਸੀਂ ਕਰਨੀ ਆ ਤੁਸੀਂ ਕਰ ਸਕਦੇ ਹੋ। ਇਹਦੇ ਨਾਲ ਜਿਹੜਾ ਬ੍ਰੈਡ ਕ੍ਰਮ ਦੇ ਨਾਲ ਇਹ ਕ੍ਰਿਸਪੀ ਬਹੁਤ ਹੀ ਜ਼ਿਆਦਾ ਬਣਨਗੇ। ਜੇ ਤੁਸੀਂ ਨਹੀਂ ਕਰਨੀ ਤਾਂ ਇਹਦੀ ਵਰਤੋਂ ਨਹੀਂ ਵੀ ਕਰ ਸਕਦੇ ਹੋ। ਜਿਹੜੀਆਂ ਆਪਾਂ ਇਹ ਰੋਟੀਆਂ ਕੱਟੀਆਂ ਸੀਗੀਆਂ ਉਹਦੇ ਵਿੱਚ ਆਪਾਂ ਜਿਹੜੀ ਸਟਫਿੰਗ ਹੈਗੀ ਉਹ ਭਰ ਦੇਵਾਂਗੇ, ਚੰਗੀ ਤਰ੍ਹਾਂ ਭਰ ਦਾਂਗੇ। ਐਵੇਂ ਜਿਹੜੀਆਂ ਸਾਰੀਆਂ ਤੇ ਸਟਫਿੰਗ ਭਰ ਕੇ ਆਪਾਂ ਰੱਖ ਦੇਵਾਂਗੇ ਇੱਕ ਥਾਲ 'ਚ ਰੋਟੀਆਂ। ਐਵੇਂ ਜਿਹੜੇ ਸਾਰੇ ਪੀਸ ਕੱਟੇ ਗਏ ਆਪਾਂ ਸਾਰੇ ਭਰ ਭਰ ਕੇ ਰੋਟੀਆਂ ਰੱਖ ਦਾਂਗੇ।
ਆਪਾਂ ਜਿਹੜੀ ਸਟਫਿੰਗ ਹੈਗੀ ਇਹ ਚੰਗੀ ਤਰ੍ਹਾਂ ਭਰਾਂਗੇ। ਜਿਹੜੀਆਂ ਆਪਾਂ ਰੋਟੀਆਂ ਦੇ ਪੀਸ ਕੱਟੇ ਸੀ, ਉਹਨਾਂ ਦੇ ਵਿੱਚ ਜਿਹੜੀ ਆਪਾਂ ਸਟਫਿੰਗ ਹੈਗੀ ਐਵੇਂ ਭਰ ਲਈ। ਹੁਣ ਆਪਾਂ ਇਹਨੂੰ ਜਿਹੜਾ ਮੈਦੇ ਦੇ ਘੋਲ ਦੇ ਵਿੱਚ ਐਵੇਂ ਚੰਗੀ ਤਰ੍ਹਾਂ ਡਬੋ ਲਾਂਗੇ। ਡਬੋਣ ਤੋਂ ਬਾਅਦ ਇਹਦੇ ਉੱਤੇ ਜਿਹੜੀ ਮੈਦੇ ਦੀ ਪਰਤ ਬੰਨ੍ਹਨੀ ਆ। ਹੁਣ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਜਿਹੜੇ ਵੀ ਆਪਾਂ ਬ੍ਰੈਡ ਕ੍ਰਮ ਦੀ ਵਰਤੋਂ ਤੁਸੀਂ ਕਰਨੀ ਹੈਗੀ ਕਰ ਵੀ ਸਕਦੇ ਹੋ। ਕ੍ਰਿਸਪੀ ਬਣਾਉਣ ਦੇ ਲਈ ਆਪਾਂ ਜਿਹੜੀ ਇਹਦੀ ਬ੍ਰੈਡ ਕ੍ਰਮ ਦੀ ਵਰਤੋਂ ਕੀਤੀ ਆ। ਜੇ ਤੁਸੀਂ ਨਹੀਂ ਕਰਨੀ ਤਾਂ ਤੁਸੀਂ ਨਹੀਂ ਵੀ ਕਰ ਸਕਦੇ ਹੋ। ਹੁਣ ਆਪਾਂ ਜਿਹੜਾ ਇਹਨੂੰ ਕੜਾਹੀ ਦੇ ਵਿੱਚ ਛੱਡ ਦੇਵਾਂਗੇ।